ਮੁੱਦਾ ਬਹੁਤ ਇੰਪੋਰਟੈਂਟ ਹੈ ਦੇਸ਼ ਦੇ ਭਵਿੱਖ ਨਾਲ ਜੁੜਿਆ ਹੋਇਆ ਹੈ ਇਸ ਵੇਲੇ ਟਰੰਪ ਦੀ ਥਾਣੇਦਾਰੀ ਸਾਰੀ ਦੁਨੀਆ ਚੱਲ ਰਹੀ ਹੈ ਤੇ ਸਾਰੀ ਦੁਨੀਆ ਵਿੱਚ ਇੱਕ ਹਲਚਲ ਮਚੀ ਹੋਈ ਹੈ ਜੋ ਹਰ ਰੋਜ਼ ਨਵੀਂ ਗੱਲ ਕਹਿੰਦਾ ਉਹਦੇ ਤੇ ਦੁਨੀਆ 'ਚ ਚਿੰਤਾਵਾਂ ਵੀ ਨੇ ਹਰ ਦੇਸ਼ ਨੂੰ ਆਪੋ ਆਪਣੇ ਦੇਸ਼ ਨੂੰ ਬਚਾਉਣ ਲਈ ਚਿੰਤਾ ਸਤਾ ਰਹੀ ਹੈ ਜਿਸ ਤਰ੍ਹਾਂ ਉਹ ਕਹਿ ਰਿਹਾ ਵੀ ਟੈਰਿਫਸ ਲਾਉਣੇ ਨੇ ਕਿਸੇ ਤੇ ਲਾਉਣੇ ਨੇ ਇੱਕ ਇਹ ਵੀ ਤਸੱਲੀ ਬਖਸ਼ ਗੱਲ ਹੈ ਵੀ ਬਹੁਤ ਸਾਰੇ ਦੇਸ਼ਾਂ ਨੇ ਸਟੈਂਡ ਲੈ ਲਿਆ ਉਹਦੇ ਵਿਰੁੱਧ ਕੈਨੇਡਾ ਨੇ ਉਹਦੇ ਵਿਰੁੱਧ ਸਟੈਂਡ ਲੈ ਲਿਆ ਯੂਰਪ ਸਾਰੇ ਨੇ ਵਿਰੁੱਧ ਸਟੈਂਡ ਲੈ ਲਿਆ ਚਾਈਨਾ ਨੇ ਸਟੈਂਡ ਲੈ ਲਿਆ ਉਹਦੀਆਂ ਕੰਪਨੀਆਂ ਕੀ ਨਹੀਂ ਚੁੱਕ ਰਹੇ ਇੱਥੋਂ ਤੇ ਇੱਥੋਂ ਤੱਕ ਵੀ ਛੋਟੇ ਛੋਟੇ ਦੇਸ਼ ਜਿਹੜੇ ਬਲੀਵੀ ਬਲੀਵੀਆ ਵਰਗੇ ਉਹਨਾਂ ਨੇ ਵੀ ਹੈ ਨੀ ਕੋਲੰਬੀਆ ਵਰਗੇ ਉਹਨਾਂ ਨੇ ਵੀ ਸਟੈਂਡ ਲੈ ਲਿਆ ਸੋ ਸਭੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਯਾਰੀ ਪਗੋਣ ਵਾਸਤੇ ਉਹਦੇ ਨਾਲ ਕੋਈ ਸਮਝੌਤਾ ਕਰਨ ਜਾ ਰਿਹਾ ਹੈ ਦੇਸ਼ ਦੇ ਕਾਮਰਸ ਮਿਨਿਸਟਰ ਇਸ ਵੇਲੇ ਅਮਰੀਕਾ ਚ ਨੇ ਖਦਸ਼ਾ ਇਹ ਹੈ ਵੀ ਜਿਸ ਤਰ੍ਹਾਂ ਦਾ ਦਬਾਅ ਪਾਇਆ ਜਾ ਰਿਹਾ ਹੈ ਅਮਰੀਕਾ ਵੱਲੋਂ 트럼ਪ ਡਰਾ ਰਿਹਾ ਉਹਦੇ ਸੈਕਟਰੀ ਕਹਿ ਰਹੇ ਨੇ ਬਾਕੀ ਛੱਡੋ ਕਰਨਾ ਸਿਰਫ ਐਗਰੀਕਲਚਰ ਤੇ ਗੱਲ ਕਰੋ ਇਸ ਵੇਲੇ ਉਹ ਕੋਸ਼ਿਸ਼ ਕਰ ਰਹੇ ਨੇ ਵੀ ਉਤੋਂ ਦਾਲਾਂ ਕਣਕ ਏ ਐਡੀਬਲ ਆਇਲਸ ਇਹ ਸਾਰਾ ਡਿਊਟੀ ਫ੍ਰੀ ਭਾਰਤ ਨੂੰ ਸਪਲਾਈ ਕਰਨ ਵਾਸਤੇ ਸਮਝੌਤੇ ਤੇ ਦਸਕਤ ਹੋ ਜਾਂ। ਅਸੀਂ ਤੁਹਾਨੂੰ ਇਸ ਕਰਕੇ ਕਸ਼ ਦਿੱਤਾ ਅਸੀਂ ਸਮਝਦੇ ਹਾਂ ਕਿ ਜੇ ਭਾਰਤ ਵਿੱਚ ਵੱਡੀ ਗਿਲਤੀ ਜਿਹੜੀ ਆ ਉਹ ਖੇਤੀ ਤੋਂ ਆਪਣੀ ਉਜਵਿਕਾ ਕਮਾਉਂਦੀ ਹੈ। ਜੇ ਇਸ ਤਰ੍ਹਾਂ ਦਾ ਕੋਈ ਸਮਝੌਤਾ ਹੋ ਜਾਂਦਾ ਤਾਂ ਸਾਰੇ ਦੇਸ਼ ਵਿੱਚ ਖਲਬਲੀ ਮੱਜ ਜਾਏਗੀ। ਔਰ ਇਸ ਸਰਕਾਰ ਨੂੰ ਮੈਂ ਚੇਤਾਵਨੀ ਦਿਨਾ ਸੰਭਲਣਾ ਔਖਾ ਹੋ ਜਾਏਗਾ ਕਿਉਂਕਿ ਜੇ ਉਹ ਜੇ ਇੱਥੇ ਦਾਲਾਂ ਦੀ ਲੋੜ ਹੈ ਜੇ ਇੱਥੇ ਐਡੀਬਲ ਆਇਲ ਦੀ ਜ਼ਰੂਰਤ ਹੈ ਅਸੀਂ ਹਮੇਸ਼ਾ ਇੱਕੋ ਗੱਲ ਕਹਿੰਦੇ ਆਂ ਕਿ ਝੋਨੇ ਕਣਕ ਦੇ ਸਾਈਕਲ ਚੋਂ ਸਾਨੂੰ ਕੱਢਣਾ ਹੈ ਐਮਐਸਪੀ ਤੈਅ ਕਰੋ ਦਾਲਾਂ ਦੀ ਇਹਨਾਂ ਦੀ ਖਰੀਦ ਸ਼ੁਰੂ ਕਰੋ ਤੁਸੀਂ ਅਸੀਂ 2 ਸਾਲ ਜਦੋਂ ਨੂੰ ਇਹਨਾਂ ਦੇ ਵਿੱਚ ਵੀ ਸਰਪਲਸ ਕਰ ਦੇਾਂਗੇ ਅਸੀਂ ਹਰ ਬਾਰ ਕਹਿੰਦੇ ਆਂ ਕਿ ਮੂੰਗੀ ਖਰੀਦੋ ਸੋਲੇ ਖਰੀਦੋ ਆਇਲ ਸੀਡਸ ਖਰੀਦੋ ਜੋ ਤੁਹਾਨੂੰ ਚਾਹੀਦਾ ਸੀ ਉਹ ਹੀ ਪੈਦਾ ਕਰ ਦਿੰਨੇ ਆ ਸਾਨੂੰ ਮੁਰਮੁਰ ਤੁਸੀਂ ਉਹ ਫਸਾਇਆ ਹੋਇਆ ਸਟੈਪਲ ਫੂਡ ਦੀ ਆੜ ਵਿੱਚ ਕਣਕ ਤੇ ਝੋਨੇ ਦੇ ਚੱਕਰ ਤੋਂ ਨਿਕਲ ਨਹੀਂ ਦੇ ਰਹੇ ਸਾਡੀ ਮਜਬੂਰੀ ਹੈ ਜਦੋਂ ਕਿਸੌਰ ਤੁਸੀਂ ਖਰੀਦਦੇ ਨਹੀਂ ਨਾ ਉਹਦੀ ਕੋਈ ਐਮਐਸਪੀ ਤੈਅ ਕਰਦੇ ਹੋ ਤਾਂ ਫਿਰ ਸਾਨੂੰ ਮਜਬੂਰੀ ਬਸ ਉਹੀ ਫਸਲਾਂ ਬੀਜਣੀਆਂ ਪੈਂਦੀਆਂ ਜਿਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਰਹੀ ਹੈ ਫਿਊਚਰ ਲਈ ਪੰਜਾਬ ਦਾ ਵੀ ਸਾਰੇ ਦੇਸ਼ ਵਿੱਚ ਪਾਣੀ ਦੀ ਕਮੀ ਹੋ ਰਹੀ ਹੈ ਤਾਂ ਇਹ ਵੀ ਚਿੰਤਾ ਦਾ ਵਿਸ਼ਾ ਹੈ ਕਿ ਅਸੀਂ ਡਾਈਵਰਸੀਫਾਈ ਕਰੀਏ ਠੀਕ ਹੈ ਸਟੈਪਲ ਫੂਡ ਦੀ ਜਰੂਰਤ ਹੈ ਚੌਲ আর ਕਣਕ ਕਣਕ ਦੀ ਜਰੂਰਤ ਹੈ ਤੇ ਬਿਨਾ ਗੁਜ਼ਾਰਾ ਨਹੀਂ ਟੇਡ ਪਰਣ ਲਈ ਚਾਹੀਦੇ ਹੈ ਪਰ ਅੱਜ ਅਸੀਂ ਇਹਦੇ ਚ ਸਰਪਲਸ ਆ ਜੇ ਅਮਰੀਕਾ ਵਰਗੇ ਦੇਸ਼ ਤੋਂ ਇمپੋਰਟ ਕਰਨੇ ਨੇ ਤਾਂ ਇਹਨਾਂ ਜਿੰਸਾਂ ਦੀ ਇੱਥੇ ਕੀ ਕਦਰ ਹੋਏਗੀ ਇਹ ਸਾਨੂੰ ਸਮਝ ਪੈਂਦੀ ਹੈ ਇਸ ਕਰਕੇ ਅੱਜ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜੇ ਕੋਈ ਖੇਤੀ ਖੇਤਰ ਦੇ ਨਾਲ ਸੰਬੰਧਿਤ ਇਸ ਤਰ੍ਹਾਂ ਦਾ ਸਮਝੌਤਾ ਕੀਤਾ ਜਿਹਦੇ ਨਾਲ ਦੇਸ਼ ਦੀ ਖੇਤੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਏਗੀ ਤਾਂ ਇਹ ਸਾਰੇ ਦੇਸ਼ ਵਿੱਚ ਇੱਕ ਵੱਡਾ ਅੰਦੋਲਨ ਖੜਾ ਕਰਾਂਗੇ ਜਿਹੜਾ ਇਸ ਸਰਕਾਰ ਨੂੰ ਇਹਨਾਂ ਦੇ ਬਸ ਵਿੱਚ ਨਹੀਂ ਆਉਣਾ ਇਹਦੇ ਲਈ ਤੁਹਾਨੂੰ ਅੱਜ ਸੱਦੇ ਅਰ ਤੁਸੀਂ ਕੁਝ ਕਹਿਣਾ। ਸਤਿਕਾਰਯੋਗ ਸਾਥੀਓ ਪਰ ਨੀਰਣ ਜਿਵੇਂ ਗੱਲ ਕੀਤੀ ਹੈ ਇਹ ਅੱਜ ਅਸੀਂ ਸਮਝਦੇ ਹਾਂ ਜੀ ਬਹੁਤ ਵੱਡਾ ਹਮਲਾ ਹੈ ਜੋ 트럼ਪ ਨੇ ਉਸੇ ਅਮਰੀਕਨ ਟ੍ਰਿਬਿਊਨ ਚ ਮੁਖ ਪੜਿਆ ਸਾਰੇ ਖਵਾਰਨ ਨੂੰ ਕਵਰ ਕੀਤਾ ਇੱਕ ਪਾਲਿਸੀ ਦਾ ਨਤੀਜਾ ਜੋਨਰਲ 트럼ਪ ਅਮਰੀਕਾ ਦੇ ਵਿੱਚ ਆਇਆ ਉਹ ਦੋ ਚੀਜ਼ਾਂ ਦੇ ਉੱਪਰ ਟ੍ਰੇਡ ਐਂਡ ਟੈਰਿਫ ਔਰ ਇਮੀਗ੍ਰੇਸ਼ਨ ਇਹਨਾਂ ਦੋਵਾਂ ਦੇ ਬਾਰ-ਬਾਰ ਉਹ ਸਟ੍ਰਾਈਕ ਕਰਦੇ ਹਨ ਟ੍ਰੇਡ ਐਂਡ ਟੈਰਿਫ ਤੋਂ ਜਦੋਂ ਮੰਤਵ ਕੀ ਹੈ ਕਿ ਆਪਣੇ ਦੇਸ਼ ਦੀ ਇਕਨੋਮੀ ਅਮਰੀਕਾ ਨੂੰ ਉਹਨਾਂ ਨੂੰ ਰਿਚ ਕਰਨਾ ਹੈ ਹਰ ਚੀਜ਼ ਅਮਰੀਕਾ ਦੇ ਅੰਦਰ ਜੇ ਮੇਕ ਇਨ ਇੰਡੀਆ ਤੋਂ ਕਹਿੰਦੇ ਮੇਕ ਇਨ ਅਮਰੀਕਾ ਜਿਹੜੀ ਕੰਪਨੀਆਂ ਬਾਹਰ ਕੋ ਚੀਜ਼ ਬਣਾਉਂਦੀਆਂ ਨੇ ਜੇ ਉਹ ਬਣਾ ਕੇ ਦੇਸ਼ ਚ ਵੇਚਣਗੀਆਂ ਤਾਂ ਉਹ 100% ਟੈਕਸ ਲਾਈ ਹੋਣਾ ਉਹਨਾਂ ਤੇ ਉਹਦਾ ਮੈਨਾ ਇਹ ਹੈ ਨਹੀਂ ਦਾ ਮੇਰੇ ਦੇਸ਼ اندر ਬਣਾਓ ਔਰ ਜਿਹੜਾ ਜੂਸ ਨੇ ਕਿਹਾ ਤਾਂ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਇਹ ਬਹੁਤ ਘੱਟ ਹੈ ਦੇਖੋ ਵਰਲਡ ਟ੍ਰੇਡ ਆਰਗੇਨਾਈਜੇਸ਼ਨ 1995 ਚ ਹੋਣੀ ਚਾਹੀ ਸੀ ਉਹਦੀਆਂ ਵੀ ਇਹ ਡਿਕਟੇਟਸ ਨੇ ਕਿ ਐਗਰੀਕਲਚਰ ਨੂੰ ਖੋਲੋ ਸਾਰੀ ਓਪਨ ਮਾਰਕੀਟ ਕਰੋ ਸਾਰੀ ਸਬਸਿਡੀਆਂ ਬੰਦ ਕਰੋ ਬੋਇਸ ਪਰਕਾਈਸ ਨਾ ਹੋਵੇ ਜੇ ਇਸ ਤਰ੍ਹਾਂ ਹੋ ਜੁਏ ਤਾਂ ਸਾਡਾ ਜਿਹੜਾ ਗਰੀਬ ਦੇਸ਼ ਹੈ ਖੇਤੀਬਾੜੀ ਵਾਲਾ ਜਿਹੜੇ 50 60% ਲੋਕ ਇਸ ਤੇ ਨਿਰਭਰ ਨੇ ਤਾਂ ਇਹ ਉਹਨਾਂ ਅਮੀਰ ਦੇਸ਼ਾਂ ਨਾਲ ਮੁਕਾਬਲਾ ਨਹੀਂ ਕਰ ਪਾਏਗਾ ਅਮੀਰ ਦੇਸ਼ਾਂ ਦੀ ਖੇਤੀਬਾੜੀ ਜਿਹਨੂੰ سبسڈی ਦੇ ਸਾਰੇ ਖੜੀ ਆ ਸਭ ਤੋਂ ਵੱਡੀਆਂ ਭਾਰੀ سبسڈی ਅਮੀਰ ਦੇਸ਼ ਦੇ ਰਿਹਾ ਹੈ ਸਾਡੀ ਸਰਕਾਰ ਦਿੰਦੀ ਕੁਝ ਨਹੀਂ ਹੈ ਔਰ ਜੋ ਅੱਜ ਟਰੰਪ ਨੇ ਕਿਹਾ ਕਿ ਜਿੱਥੇ ਉਹ ਆਪਣੇ ਡਾਲਰ ਦੀ ਸਰਦਾਰੀ ਇੰਟਰਨੈਸ਼ਨਲ ਟ੍ਰੇਡ ਦੇ ਵਿੱਚ ਜੇ ਉਹਨੂੰ ਚੈਲੰਜ ਵੀ ਕਿਤੋਂ ਆਏ ਬ੍ਰਿਕਸ ਵੱਲੋਂ ਆਏ ਹੋਰ ਪਾਸਿਓਂ ਆਏ ਤਾਂ ਉਹਨੇ ਠੋਕੇ ਕਿਹਾ ਵੀ ਨਹੀਂ ਜੇ ਇਹ ਕਰੋਗੇ ਤਾਂ ਰੈਸਿਪਰੋਕਲ ਮੈਂ ਟੈਕਸ ਲਾਉਂਗਾ ਜਿੰਨਾ ਤੁਸੀਂ ਲੋਗ ਉਹਨਾਂ ਦਾ ਮੈਂ ਲਾਉਂਗਾ ਉਹ ਕਹਿੰਦਾ ਇੰਡੀਆ 100% ਟੈਕਸ ਲਾਉਂਦਾ ਆਟੋ ਵੀ ਬਿਜ਼ਨਸ ਤੇ ਤੁਸੀਂ ਭੇਜੋ ਮੈਂ 100% ਲਾਉਂਗਾ ਜੇ ਉਹ 100% ਲਾਉਗਾ ਤਾਂ ਇੰਡੀਆ ਦੀ ਜਿਹੜੀ ਐਕਸਪੋਰਟ ਇਕਨੋਮੀ ਹੈ ਦੇਖੋ ਸਾਡੀ ਇਕਨੋਮੀ ਬਹੁਤ ਹੀ ਐਕਸਪੋਰਟ ਓਰੀਐਂਟਡ ਹੈ ਜੇ ਐਕਸਪੋਰਟ ਦੇ ਉੱਪਰ 100% ਟੈਕਸ ਲੱਗਣਾ ਹੈ ਉਹਦਾ ਮੈਨਾ ਇਹ ਹੈ ਕਿ ਉਹ ਸਮਾਨ ਉੱਥੇ ਘੱਟ ਵਿਕਣਾ ਹੈ ਜੇ ਘਟ ਵਿਖਣਾ ਹੈ ਤਾਂ ਸਾਡੀ ਇਕੋਨਮੀ ਨੂੰ 6 ਵਜੇ। ਇਸ ਲਈ ਐਗਰੀਕਲਚਰ ਦਾ ਇੱਕ ਹੀ ਸੈਕਟਰ ਹੈ ਬਹੁਤ ਵੱਡਾ ਸੈਕਟਰ ਹੈ। ਔਰ ਮੈਂ ਸਮਝਦਾ ਵੀ ਸਾਰੇ ਦੇਸ਼ ਵਿਦੇਸ਼ ਦੀ ਜਿਹੜੀ ਫੋਰਨ ਕੈਪੀਟਲ ਹੈ। ਫੋਰਨ ਇਨਵੈਸਟਰ ਨੇ ਮਲਟੀਨੇਸ਼ਨਲ ਨੇ ਉਹ ਦੇਸ਼ ਦੀ ਇਸ ਦੀ ਖੇਤੀਬਾੜੀ ਦਾ ਕਬਜ਼ਾ ਕਰਨਾ ਚਾਹੀਦਾ। ਔਰ ਜੋ 트ੰਪ ਨੇ ਜਿਕੇ ਹੈ ਕਿ ਪ੍ਰੋਡਕਟ ਬਾਈ ਪ੍ਰੋਡਕਟ ਨਹੀਂ ਖੋਲਣਾ ਇਸ ਨੂੰ ਓਪਨ ਖੋਲੋ ਸਾਰਾ ਜੋ ਥੋੜੀ ਬਹੁਤ ਰੁਕਾਵਟ ਹੈ ਬਿਲਕੁਲ ਦਰਵਾਜ਼ੇ ਖੋਲ ਦਿਓ। ਜਿਹੜੇ ਕੋਲ ਉਹ ਤਾਂ ਫਿਰ ਖੇਤੀਬਾੜੀ ਦੇ ਵਿੱਚ ਸਰਵਾਈਵ ਕਰੇਗੇ ਜਿਹੜੇ 85-90% ਸਮਾਲ ਹੋਲਡਿੰਗ ਵਾਲੇ ਫਾਰਮਰ ਨੇ ਉਹ ਸਰਵਾਈਵ ਕਰ ਸਕਣਗੇ ਫਿਰ ਉਹਦੇ ਸਾਹਮਣੇ ਇਸ ਲਈ ਇਹ ਦੇਸ਼ ਦੀ ਮੈਂ ਕਹਿੰਦਾ ਇਕਨੋਮੀ ਨੂੰ ਬਰਬਾਦ ਕਰਨ ਵਾਲੀ ਹੈ ਬਹੁਤ ਵੱਡਾ ਹਮਲਾ ਹੈ ਅਸੀਂ ਦਾ ਕਾਰਪੋਰੇਟਸ ਦੇ ਖਿਲਾਫ ਪਹਿਲਾ ਜਿਹੜਾ ਐਸਪੀਐਮਐਲ ਲੜਾਈ ਵੱਡੀ ਹੋਈ ਹੈ ਜਿਹੜੇ ਮਾਰਕੀਟ ਰਿਫਾਰਮਸ ਦੀ ਨੀਤੀ ਵੀ ਆਈ ਸੀ ਉਹ ਵੀ ਮੈਂ ਕਹਿੰਦਾ ਵੀ ਇਹ ਸ਼ੁਰੂਆਤ ਸੀ ਪ੍ਰੀਲੂਡ ਸੀ ਇਸ ਦਾ ਇਹਦਾ ਪ੍ਰੀਲੂਡ ਸੀ ਉਹ ਪਹਿਲਾਂ ਅਸੀਂ ਠੋਕੇ ਜਵਾਬ ਦਿੱਤਾ ਪੰਜਾਬ ਨੇ ਰੱਦ ਕੀਤਾ ਹੈ ਸੈਂਟਰ ਨੇ ਜੇ ਕਰਨੀ ਹੈ ਪਰ ਜੋਵਾ ਚ ਟਰੰਪ ਨੇ ਕਿਹਾ ਉਸ ਨੂੰ ਵਿਨਡਿਕੇਟ ਕੀਤਾ ਵੀ ਪਾਲਿਸੀ ਇਹੀ ਹੈ ਉਹ ਅੱਗੇ ਇਸ ਤਰ੍ਹਾਂ ਹੀ ਵਧਣਗੇ ਖੇਤੀਬਾੜੀ ਦੇ ਉੱਪਰ ਕਬਜ਼ਾ ਕਰਨ ਦੀ ਬੜੀ ਗੰਭੀਰ ਸਾਜ਼ਿਸ਼ ਹੈ ਬੜੀ ਵੱਡੀ ਨੀਤੀ ਹੈ ਮੈਂ ਕਹਿੰਦਾ ਜੇ ਦੇਸ਼ ਦੀ ਸਾਡੀ ਖੇਤੀਬਾੜੀ ਬਰਬਾਦ ਹੁੰਦੀ ਹੈ ਨਾ ਤਾਂ ਦੇਸ਼ ਦੀ ਇਕੋਨਮੀ ਨਾ ਬਰਬਾਦ ਹੋਣਾ ਕਿਉਂਕਿ ਖੇਤੀਬਾੜੀ ਦੇਸ਼ ਦੀ ਇਕੋਨਮੀ ਦਾ ਤੁਰਾ ਹੈ ਨਰਿੰਦਰ ਮੋਦੀ ਸਰਕਾਰ ਇੱਕ ਕਿਸਮ ਦਾ 트럼ਪ ਐਡਮਿਨਿਸਟ੍ਰੇਸ਼ਨ ਸਾਹਮਣੇ ਗੋਡੇ ਟੇਕਣ ਦੀ ਤਿਆਰੀ ਚ ਹੈ। ਇੱਕ ਟ੍ਰੇਡ ਵਾਰ ਬਹੁਤ ਹੀ ਸੰਸਾਰਿਕ ਟ੍ਰੇਡ ਵਾਰ ਹੈ ਜਿਹੜੀ ਉਹ ਚੱਲ ਰਹੀ ਹੈ ਔਰ 트럼ਪ ਇਸ ਜਿਹੜੀ ਸਾਰੀ ਸੰਸਾਰ ਤਾਕਤਾਂ ਦੀ ਜਿਹੜੀ ਆਰਥਿਕਤਾ ਸੰਕਟ ਚ ਉਸ ਦਾ ਸਾਰਾ ਬੋਝ ਕਿਉਂਕਿ ਯੂਕਰੇਨ ਵਾਰਚ ਬਹੁਤ ਸਾਰਾ ਪੈਸਾ ਇਹਨਾਂ ਨੇ ਖਰਚਿਆ ਹੈ। ਪਰ ਉਸ ਯੂਕਰੇਨ ਵਾਰ ਨੇ ਸਾਰੇ ਸੰਸਾਰ ਦੇ ਵਿੱਚ ਬਹੁਤ ਸਾਰਾ ਕ੍ਰਾਈਸਿਸ ਜਿਹੜਾ ਜਨਮ ਦਿੱਤਾ ਹੈਗਾ ਆਪਣਾ ਸਾਰਾ ਇਕਨੋਮਿਕ ਬਰਡਨ ਹੈ ਜਿਹੜਾ ਹੁਣ ਉਹ ਟੈਰਫ ਡਿਊਟੀਆਂ ਨੂੰ ਪਾਸੇ ਕਰਾ ਕੇ ਸਾਡੇ ਦੇਸ਼ ਦੇ ਉੱਪਰ ਲੱਦ ਦੇਣਾ ਚਾਹੁੰਦਾ ਪਰ ਉਸ ਗੱਲ ਦੀ ਮੋਦੀ ਸਰਕਾਰ ਦੀ ਮਾਂ ਮਰੋਣੀ ਜਾ ਰਹੀ ਹੈ ਜਿਸ ਤਰ੍ਹਾਂ ਹੁੰਦਾ ਤਾਂ ਖੇਤੀ ਸੈਕਟਰ ਹੈ ਜਿਹੜਾ ਜਿਸ ਦੇ ਵਿੱਚ ਇੱਕ ਪੂਰੀ ਪਿਛਲੇ ਸਮੇਂ ਤੋਂ ਡਰਾਈਵ ਹੈ ਕਿ ਬਹੁ ਕੌਮੀ ਕੰਪਨੀਆਂ ਦੇ ਹਵਾਲੇ ਕਰਨਾ ਸਾਡੇ ਦੇਸ਼ ਦਾ ਕਾਰਪੋਰੇਟ ਤਾਂ ਹੈ ਹੀ ਹੈ ਵੱਡੀਆਂ ਮਲਟੀਨੈਸ਼ਨਲ ਜਾਇੰਟਸ ਜਿਹਦੇ ਲਈ 트럼ਪ ਇਹ ਰਾਇਤਾ ਲੈਣੀ ਚਾਹੁੰਦਾ ਆ ਔਰ ਲਗਾਤਾਰ ਬਾਗ ਰੋੜੀ ਜਾ ਰਹੀ ਹੈ ਅਸੀਂ ਪ੍ਰਲਾਦ ਜੋਸ਼ੀ ਔਰ ਨਰਿੰਦਰ ਮੋਦੀ ਸਰਕਾਰ ਨੂੰ ਇਹ ਵਾਰਨ ਕਰਨਾ ਚਾਹੁੰਦੇ ਆ ਕਿ ਦੇਸ਼ ਦੀ ਫੂਡ ਸਿਕਿਉਰਟੀ ਨਾਲ ਦੇਸ਼ ਦੀ ਈਟੀ ਨਾਲ ਜਾਂ ਦੇਸ਼ ਦੀ ਕਿਸਾਨੀ ਨਾਲ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਧਰੋਹ ਕਰਦਾ ਸਮਝੌਤਾ ਕੀਤਾ ਗਿਆ ਇਹ ਬਰदाश्त ਤੇ ਇਹਨੂੰ ਨਹੀਂ ਕੀਤਾ ਜਾਊਗਾ ਇਸ ਨੂੰ ਚੁਣੌਤੀ ਹੈ ਜਿਹੜੀ ਉਹ ਦਿੱਤੀ ਜਾਏ ਇੱਕ ਗੱਲ ਹੋਰ ਮੈਂ ਜਿਹੜੀ ਚਾਹੁੰਦਾ ਸਿਸਟਰ ਕਿ ਜੋ ਕੋਈ ਨੈਸ਼ਨਲ ਫਰੇਮਵਰਕ ਹੈ ਜਿਹੜਾ ਇਹਦੀ ਕਲਚਰ ਮਾਰਕੀਟਿੰਗ ਤੇ ਪਾਲਿਸੀ ਜਿਹੜੀ ਲਿਆਂਦੀ ਹੈ ਸੈਂਟਰਲ ਗਵਰਨਮੈਂਟ ਇਹ ਕਾ ਸਾਡੇ ਸਾਡੇ ਆਵਾਜ਼ ਉਠਾਉਣ ਤੇ ਪੰਜਾਬ ਗਵਰਨਮੈਂਟ ਨੇ ਇਸ ਨੂੰ ਰੱਦ ਕੀਤਾ ਵਿਧਾਨ ਸਭਾ ਔਰ ਇਸ ਦੇ ਕਲਾਬ ਗਵਰਨਮੈਂਟ ਨੂੰ ਆਪਣੀ 220 ਜਿਹੜੀ ਉਹ ਭੇਜੀ ਹੈ ਫਾਰੇ ਰਹਿ ਜਿੰਨੀ ਦੇ ਤੱਕ ਸਾਰੇ ਦੇਸ਼ 'ਚ ਖਤਮ ਨਹੀਂ ਹੁੰਦੀ ਉਨੀ ਦੇਰ ਤੱਕ ਇਹ ਤਲਵਾਰ ਹੈ ਜਿਹੜੀ ਉਹ ਲਟਕਦੀ ਰਹਣੀ ਹੈ ਇਸ ਦੇਸ਼ ਨੂੰ ਇੱਕ ਸਸਟੇਨੇਬਲ ਐਗਰੀਕਲਚਰ ਡਵੈਲਪਮੈਂਟ ਮਾਡਲ ਦੀ ਲੋੜ ਹੈ ਨਾ ਕਿ ਕਾਰਪੋਰੇਟ ਔਰ ਮਲਟੀਨੇਸ਼ਨਲ ਡਰਾਈਵਨ ਅਜੰਡਾ ਹੈ ਜਿਹੜਾ ਉਸ ਤੇ ਚੱਲਿਆ ਜਾਵੇ ਮੋਦੀ ਸਰਕਾਰ ਰਾਸ਼ਟਰਵਾਦ ਦਾ ਬਹੁਤ ਰੌਲਾ ਪਾਉਂਦੀ ਹੈ ਇਸ ਦੇਸ਼ ਦੀ ਖੇਤੀ ਦੇ ਖਿਲਾਫ ਇਸ ਦੇਸ਼ ਦੇ ਫੂਡ ਸਕਿਉਰਟੀ ਦੇ ਖਿਲਾਫ ਇੱਕ ਵੱਡਾ ਕਦਮ ਉੱਤੇ ਜਾਣਦੇ ਆ ਖਤਰੇ ਸਾਨੂੰ ਦਰਪੇਸ਼ ਨੇ ਇਸ ਕਰਕੇ ਅਸੀਂ ਤੁਹਾਡੇ ਰਾਹੀਂ ਇੱਕ ਕਿਸਮ ਦਾ ਪਹਿਲਾ ਹੀ ਆਪਣਾ ਇਹ ਜਿਹੜਾ ਸੰਕੇਤ ਤੁਹਾਨੂੰ ਦੇਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਦੇਸ਼ ਦੇ ਵਿਰੁੱਧ ਹੋਊਗੀ ਦੇਸ਼ ਦੀ ਫੂਡ ਸਕਿਉਰਟੀ ਦੇ ਵਿਰੁੱਧ ਹੋਊਗੀ ਜਿਹੜਾ ਮਹਿੰਗਾਈ 'ਚ ਵਾਧਾ ਕਰੂਗੀ ਆਮ ਲੋਕਾਂ ਦੇ ਮੂੰਹ 'ਚ ਜਿਹੜਾ ਅੰਦਾ ਦਾਣਾ ਜਾਣਾ ਉਸ ਨੂੰ ਹੋਰ ਮਹਿੰਗਾ ਕਰੇਗੀ किसी भी कीमत पे बर्दाश्त नहीं करते है क्यों? बेसिक कारण ये है की सरकार बातें तो जरूर करती है लेकिन जब हम प्रोड्यूस करते हैं उसको नहीं करते फॉर एग्जाम्पल सनफ्लावर है उसकी एम एस पी तो है अठावन सौ कुछ तो वो मार्केट में बिकता है पैंतीस सौ तो किसान क्या करेगा अल्टीमेटली छोड़ देता है वो पंजाब में तो वाइप आउट वाइप आउट हो गई है क्रॉप और इसी तरह है, दाल है मूंग की छियासी सौ साठ रुपए उसकी एम एस पी है वो छः हजार से ज्यादा बिकती नहीं सरकार ने खरीदी तो क्या करेगा किसान इसीलिए तो एमएसपी की कानूनी गारंटी का ये आंदोलन चल रहा है तो दरअसल सरकार जैसे रविंदर जी ने कहा डब्ल्यू के प्रेशर में ये खुली मंडी बनाना चाहती है और हर ये जो भारतमाला प्रोजेक्ट है, ये कोई हमारे लिए थोड़े है ये मिडल ईस्ट से जोड़ने के लिए व्यापार के लिए सारा ये खेल रचा जा रहा है तो टोटल इकोनॉमी कॉरपोरेट्स के हवाले करने का जो कंसेप्ट है इससे देश नहीं बच सकेगा यहाँ का कंज्यूमर नहीं बचेगा यहाँ का प्रोड्यूसर नहीं बचेगा उसको हम अपोज करते हैं ਨੇ ਜਾਂ ਅਮਰੀਕਾ ਨੇ ਤੈਅ ਕਰਤਾ ਸਰਪੰਚ ਜੀ ਆਧਾਰ ਮੰਤਰੀ ਤੁਸੀਂ ਕਿਹਾ ਗੋਡੇ ਟੇਕ ਚੁੱਕੇ ਆ ਫਿਰ ਤਾਂ ਆਪਣੇ ਸੂਬੇ ਦੇ ਮੁੱਖ ਮੰਤਰੀ ਤੋਂ ਉਹਨਾਂ ਸਾਹਮਣੇ ਬਹੁਤ ਡਿਸੀਜਨ ਲਾਈਨ 'ਚ ਬੋਣੇ ਨੇ ਫਿਰ ਉਹਨਾਂ ਤੋਂ ਤੁਸੀਂ ਕਿਉਂ ਵਾਰ-ਵਾਰ ਪ੍ਰੈਸ਼ਰ ਬਣਾਉਨੇ ਹੋ ਕੁਝ ਮੰਗਾ ਰਹੇ ਨੇ ਨਹੀਂ ਉਹ ਲੋਕਲ ਮੰਗਾ ਨੇ ਐਮ ਐਸ ਪੀ ਦੀ ਮੰਗਤਾਂ ਐਮ ਐਸ ਪੀ ਐਮ ਐਸ ਪੀ ਕਿ ਅਸੀਂ ਉਹਨਾਂ ਨੂੰ ਕਿਹਾ ਆ ਜਿਹੜੀਆਂ 5-6 ਚੀਜ਼ਾਂ ਨੇ ਕਿਉਂਕਿ ਮਾਰਕੀਟਿੰਗ ਵੀ ਸਟੇਟ ਸਬਜੈਕਟ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਧਾਲਾਂ ਦੀ ਤਾਂ ਕਿ ਅਸੀਂ ਡਾਈਵਰਸੀਫਾਈ ਕਰ ਸਕੀਏ ਇਹਨਾਂ ਦੀ ਐਮਐਸਪੀ ਤੈਅ ਕਰਕੇ ਦੀ ਖਰੀਦ ਸ਼ੁਰੂ ਕਰੋ ਸਾਡੇ ਲਈ ਰਾਹ ਖੁੱਲੇ ਅਸੀਂ ਝੋਨੇ ਤੋਂ ਕਿਹੜਾ ਚੜਾ ਸਕੀਏ ਇਸ ਕਰਕੇ ਉਹਨਾਂ ਤੇ ਪ੍ਰੈਸ਼ਰ ਪਾ ਰਹੇ ਹਾਂ ਔਰ ਇੱਥੇ ਹੀ ਨਹੀਂ ਕੇਰਲਾ ਦੇ ਵਿੱਚ ਸਬਜ਼ੀਆਂ ਦੀ ਇਹੋ ਜਿਹੀਆਂ ਚੀਜ਼ਾਂ ਦੀ ਖਰੀਦ ਉੱਥੇ ਦੀ ਸਰਕਾਰ ਕਰਦੀ ਹੈ ਹਰ ਮੰਡੀ 'ਚ ਇਨਸਪੈਕਟਰ ਖੜਾ ਹੁੰਦਾ ਜੇ ਤਾਂ ਐਮਐਸਪੀ ਤੇ ਵੀ ਤਾਂ ਠੀਕ ਹੈ ਨਹੀਂ ਉਹ ਸਰਕਾਰ ਦੀ ਹੋ ਗਈ ਉਹ ਆਪਣੇ ਆਪ ਜਿੰਨੀਆਂ ਸਰਕਾਰੀ ਕੰਟੀਨਾਂ ਨੇ ਆਰਮੀਏ ਉਹਨਾਂ ਨੂੰ ਸਪਲਾਈ ਕਰਦੇ ਨੇ ਉਥੇ ਬੜਾ ਸਕਸੈਸਫੁਲੀ ਚੱਲ ਰਿਹਾ ਹੈ ਪੰਜਾਬ ਇਕਨੋਮਿਕਲੀ ਅਜੇ ਖੜਾ ਵੀ ਤਾਂ ਬਹੁਤ ਵੀਕ ਪੁਆਇੰਟ ਹੈ ਕਰਕੇ ਪੋਸੀਬਲ ਇਸੇ ਤੇ ਕਮੈਂਟ ਕਰਨਾ ਚਾਹੁੰਦਾ ਜਿਹੜਾ ਐਗਰੀਕਲਚਰ ਡਰਾਫਟ ਪਾਲਿਸੀ ਨੇ ਡਰਾਫਟ ਹੈ ਜਿਹੜਾ ਪਾਲਿਸੀ ਦਾ ਲਿਆਂਦਾ ਉਸ ਦੇ ਵਿੱਚ ਗੌਰਮੈਟ ਸਪੈਕਟੋਕਲ ਨਵ ਵਰਾਇਟੀਆਂ ਨੇ ਜਿਹੜੀਆਂ ਚਾਹੇ ਸਬਜ਼ੀਆਂ ਨੇ ਤੇ ਚਾਹੇ ਦੂਜੀ ਨੇ ਇਸ ਤੇ ਐਮਐਸਪੀ ਦੇਣ ਦਾ ਜਿਹੜਾ ਇੱਕ ਬੁਕਬੰਧ ਕੀਤਾ ਹੈ ਇਸ ਹੀ ਪੰਜਾਬ ਸਰਕਾਰ ਤੋਂ ਰੀਸੈਂਟਲੀ 6 ਫਸਲਾਂ ਦੀ ਐਮਐਸਪੀ ਮੰਗੀ ਹੈ ਤਾਂ ਇਹ ਪੰਜਾਬ ਦੇ ਲਾਰਜਲੀ ਭੁੱਖ ਨਾਲ ਜੋੜ ਕੇ ਮੰਗੀ ਹੈ ਪੰਜਾਬ ਨੂੰ ਇਸ ਸਮੇਂ ਫਸਲੀ ਭੁਹੰਤਾ ਦੀ ਲੋੜ ਹੈ ਪਾਣੀ ਵੀ ਬਚਾਉਣਾ ਸਾਡਾ ਪਾਣੀ ਜਿਸ ਥਾਂ ਤੇ ਪਹੁੰਚ ਕੇ ਇਸਹਾਬ ਨਾਲ ਪੋਲੂਟਡ ਹੋ ਗਿਆ ਥੱਲੇ ਪਹੁੰਚੇ ਹੈਵੀ ਮੈਟਲ ਨੇ ਉਸ ਚ ਕੰਪਰੀਹੈਂਸਿਵਲੀ ਪੰਜਾਬ ਦੀ ਇਕਨੋਮੀ ਨੂੰ ਪੰਜਾਬ ਦੇ ਲੋਕਾਂ ਨੂੰ ਇਹ ਲੰਮੀ ਕਿਸਮ ਦੀ ਜ਼ਰੂਰਤ ਦੀ ਲੋੜ ਹੈ ਜਿਸ ਕਰਕੇ ਅਸੀਂ 6 ਫਸਲਾਂ ਦੀ ਕਟੋ ਘਟੋ ਕਟੇ ਨੂੰ ਕਿਹਾ ਸੀ ਵੀ ਤੁਸੀਂ ਐਮਐਸਪੀ ਦਿਓ ਉਹਦੇ ਵਿੱਚ ਬਾਸਮਤੀ ਵੀ ਹੈ ਬਾਸਮਤੀ ਸਾਡੀ ਫੋਰਨ ਕਰੰਸੀ ਲਿਆ ਕੇ ਦਿੰਦੀ ਹੈ ਬਾਹਰ ਜਾਂਦਾ ਲਗਭਗ ਇਸੇ ਕਰਕੇ ਇਸ ਨੂੰ ਸਾਡਾ ਇਹ ਸੀਗਾ ਕਿ ਬਾਸਮਤੀ ਦਾ ਜਿਹੜਾ ਕਾਸ਼ਟਕਾਰ ਆ ਔਰ ਡੁੱਬਦਾ ਆ ਇਸੇ ਤਰ੍ਹਾਂ ਆਲੂ ਗੋਭੀ ਮਟਰ ਲੋਕਾਂ ਨੇ ਈਸ਼ਵਰੀ ਗੋਭੀ ਵਾਧਤੀ ਆ ਖੇਤਾਂ 'ਚ ਉਹਨਾਂ ਨੂੰ ਲਾਗਤ ਮੁੱਲ ਵੀ ਨਹੀਂ ਮਿਲਿਆ ਉਸ ਟਾਈਮ ਇਸ ਲਈ ਜੀ ਵੀ ਕਿਸਾਨ ਨੂੰ ਕਿਤੇ ਤਾਂ ਰਾਹਤ ਮਿਲੇ ਪੰਜਾਬ ਗਵਰਨਮੈਂਟ ਦੀ ਡਰਾਫਟ ਪਾਲਿਸੀ ਦੇ ਹਵਾਲੇ ਨਾਲ ਹੀ ਅਸੀਂ ਤਰਕ ਨਾਲ ਉਦਨ ਗੱਲ ਰੱਖੀ ਹੈ ਜਿਸ ਦੇ ਉੱਪਰ ਮੁੱਖ ਮੰਤਰੀ ਸਾਹਿਬ ਨੂੰ ਕੋਈ ਜਵਾਬ ਹੈ ਜਿਹੜਾ ਉਹ ਨਹੀਂ ਆਇਆ 15 ਮਾਰਚ ਨੂੰ ਸੱਤਾਂ ਕੰਟਰੋਲ ਕੰਟਰੋਲ ਮਾਰਚ ਨੂੰ ਮੀਟਿੰਗ ਹੈ ਨਹੀਂ ਕੁਝ ਨਹੀਂ ਹਮ ਲੋਗੋ ਨੇ 10 10 ਮਾਰਚ ਨੂੰ ਪੰਜਾਬ ਵਿੱਚ ਜੋ ਐਮ ਐਲ ਏਜ਼ ਹੈ ਆਮ ਆਦਮੀ ਪਾਰਟੀ ਕੇ ਔਰ ਮਨਿਸਟਰਸ ਹੈ ਉਹਨਾਂ ਕੇ ਘਰ ਕੇ ਸਾਹਮਣੇ ਚੇਤਾਵਨੀ ਰੈਲੀਆਂ ਰੱਖੀਆਂ ਕਿ ਆਪਨੇ ਪੰਜਾਬ ਕੋ ਇੱਕ ਲਗਭਗ ਓਪਨ ਜੇਲ੍ਹ ਮੇਂ ਤਬਦੀਲ ਕੀਤਾ ਮੈਂ ਇਸ ਬਾਤ ਕੋ ਥੋੜਾ ਪੰਜਾਬੀ ਮੇਂ ਵੀ ਕਰ ਦੂੰ ਸਭੀ ਕਵਰ ਹੋ ਜਾਏਗਾ। ਤੋ ਖੁੱਲੀ ਜੇਲ੍ਹ ਚ ਤਬਦੀਲ ਕਰਤਾ ਤੁਸੀਂ ਇੱਕ ਰੈਪਰੇਸ਼ਨ ਰੱਖਿਆ ਲਗਭਗ 7-800 ਦੇ ਕਰੀਬ ਜਿਹੜੇ ਕਿਸਾਨ ਲੀਡਰ ਨੇ ਬਲਾਕ ਲੈਵਲ ਤੋਂ ਲੈ ਕੇ ਸਟਰੀਟ ਲੈਵਲ ਦੇ ਲੀਡਰ ਤੁਸੀਂ ਜੇਲਾਂ ਚ ਬੰਨ ਕੀਤੇ ਬਲਾਕ ਤਹਿਸੀਲਾਂ ਤੇ ਪੁਲਿਸ ਨੂੰ ਇਹ ਹਦਾਇਤਾਂ ਸੀਗੀਆਂ ਕਿ ਇਹ ਬਲਾਕ ਚੋ ਜੇ ਕੋਈ ਵਹੀ ਕਲ ਟਾਪਰ ਦਾ ਇੱਕ ਸਾਨਾ ਦਾਟਰ ਟਰੈਕਟਰ ਟਰਾਲੀ ਦਾ ਕਾਰਵਾਈ ਹੋਈ। ਇਹ ਸਭ ਦੇ ਬਾਵਜੂਦ ਕਿਸਾਨ ਇਸ ਖੁੱਲੀ ਅਨਲਨੀ ਐਮਰਜੈਂਸੀ ਦੇ ਲਾਗੂ ਹੋਣ ਦੇ ਬਾਵਜੂਦ ਸੜਕਾਂ ਤੇ ਉਤਰੇ ਨੇ। ਅਸੀਂ ਇਸ ਕਰਕੇ ਪ੍ਰੋਟੈਸਟ ਵਜੋਂ ਚੇਤਾਵਨੀ ਦੇ ਵਜੋਂ ਕਿ ਜੇ ਇਹ ਰੋਖ ਰੂਗਾ ਪੰਜਾਬ ਗਵਰਨਮੈਂਟ ਦਾ ਤਾਂ ਕਿਤੇ ਸਾਨੂੰ ਇਸ ਤਰ੍ਹਾਂ ਦਾ ਰੋਖ ਲੈਣ ਦੀ ਮਜਬੂਰ ਨਾ ਕੀਤਾ ਜਾਵੇ ਕਿ ਫਿਰ ਪਿੰਡਾਂ 'ਚ ਅਸੀਂ ਇਹਨਾਂ ਦਾ ਸਵਾਗਤ ਹੋਰ ਤਰ੍ਹਾਂ ਕਰੀਏ ਜਰਾ। ਇਸ ਕਰਕੇ ਇਹ ਵੀ ਸਿਆਸੀ ਕੀਮਤ ਪੰਜਾਬ ਸਰਕਾਰ ਨੂੰ ਦੇਣੀ ਪਊ। ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਝੂਠ ਬੋਲਿਆ ਇਸੇ ਕਰਕੇ ਅਸੀਂ ਖੁੱਲੀ ਡਿਬੇਟ ਦੀ ਉਹਨਾਂ ਨੂੰ ਚੁਣੌਤੀ ਦਿੱਤੀ ਹੈ ਮਾਂਚਨ ਦਾ ਸਮਾਉਣਾ ਦਾ ਅਸੀਂ 18 ਮੰਗਾ ਦਾ ਮੰਗ ਪੱਤਰ ਟੀਵੀ ਤੇ ਖੁੱਲੀ ਡਿਬੇਟ ਕਰਨ ਨੂੰ ਤਿਆਰ ਹੈ ਕਿ ਇਹ ਮੰਗਾ ਚੋਂ 17 ਮੰਗਾ ਪੰਜਾਬ ਨਾਲ ਸੰਬੰਧਿਤ ਹੈਗੀਆਂ ਜਾਂ ਨਹੀਂ ਹੈਗੀਆਂ ਇਸ ਕਰਕੇ ਗੁੰਮਰਾਹ ਕਰਨ ਦਾ ਜਿਹੜਾ ਇੱਕ ਸਾਰਾ ਪ੍ਰਚਾਰ ਉਹ ਬੰਦ ਕੀਤਾ ਜਾਵੇ 10 ਤਰੀਕ ਨੂੰ ਇਹੀ ਗੱਲ ਜ਼ੋਰ ਨਾਲ ਉਠਾਵਾਂਗੇ 15 ਤਰੀਕ ਨੂੰ ਮੀਟਿੰਗ ਚ ਅਗਲੀ ਰਣਨੀਤੀ ਕਰਨਾ 10 ਤਰੀਕ ਨੂੰ ਸਵੇਰੇ ਇੱਕ ਦਿਨ ਦਾ 11 ਤੋਂ 3 ਵਜੇ ਤੱਕ 11 ਤੋਂ 3 ਵਜੇ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਤੇ ਮੰਤਰੀ ਜਿਸ ਥਾਂ ਤੇ ਕੋਈ ਮੰਨ ਲਓ ਕਿਸੇ ਜ਼ਿਲ੍ਹੇ ਚ ਨਹੀਂ ਹੋਊਗਾ ਆਪ ਦਾ ਐਮਐਲਏ ਦਾ ਹਲਕਾ ਇੰਚਾਰਜ ਵੀ ਹੋਵੇਗਾ ਤੋ ਜੀ ਕਿ ਰਾਜੀਵ ਸਾਹਿਬ ਤੋਂ ਮੈਂ ਨੂੰ ਲੈ ਸੈਗਨ ਮੇਰੀ ਤੇ ਜਿੱਥੇ ਡਿਊਟੀ ਲਾ ਦੇਗੇ ਮੈਂ ਉੱਥੇ ਹਾਜ਼ਰ ਹੋ ਜਾਊਗਾ ਹਾਲੇ ਫਿਲਹਾਲ ਇਹ ਤਾਂ ਕੋਈ ਤੈ ਨਹੀਂ ਕੀਤਾ ਸਾਰੀਆਂ ਸੜਕਾਂ ਤੇ ਹੀ ਰਹਿਣਾ ਥੋੜੇ ਤਰ੍ਹਾਂ ਦੇਖੋ ਇੱਕ ਹੈ ਨਾ ਜਿਹੜਾ ਨੈਰੇਟਿਵ ਸਰਕਾਰ ਸਿਰਜਣਾ ਚਾਹੁੰਦੀ ਹੈ ਵੀ ਹੁਣ ਕਿਸਾਨ ਹੈ ਜੋ ਇਹ ਸ਼ਾਇਦ ਵੀ ਲੋਕਾਂ ਤੋਂ ਆਈਸੋਲੇਟ ਹੋ ਗਿਆ ਲੋਕ ਇਹਨਾਂ ਤੋਂ ਟੁੱਟ ਗਏ ਹੁਣ ਕਾਡਰ ਬੇਸ ਰਹਿ ਗਿਆ ਇਹ ਬੜਾ ਮੁੱਖ ਮੰਤਰੀਆਂ ਪਿਛਲੇ ਦੌਰਾਨ ਦੇ ਵਿੱਚ ਇਹ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਹੈ ਇਸ ਲਈ ਤਾਂ ਇੱਕ ਰੈਕਡਮ ਨੂੰ ਕੀਤਾ ਉਹਦੇ ਵਿੱਚ ਇਹ ਕਹਿਣਾ ਵੀ ਇਹ ਤਾਂ ਪੈਰਲਲ ਗਵਰਨਮੈਂਟ ਰਨ ਕਰ ਰਹੇ ਆ ਇਥੇ ਕ੍ਰੈਡਿਟ ਵਾਰ ਹੈ ਇਹ ਪੈਟੀ ਡਿਸਪਿਊਟ ਜਾ ਰਹੇ ਆ ਇਹ ਸਾਰਾ ਇੱਕ ਸੋਚੀ ਸਮਝੀ ਸਾਜਿਸ਼ ਸੀ ਔਰ ਇਹਨੂੰ ਕਾਊਂਟਰ ਕਰਨ ਲਈ ਤਾਂ ਹੀ 10 ਤਾਰੀਖ ਨੂੰ ਤੁਸੀਂ ਦੇਖੋਗੇ ਕਿ 10 ਤਾਰੀਖ ਨੂੰ ਕਿੰਨੇ ਵੱਡੀ ਗਿਣਤੀ ਦੇ ਪਬਲਿਕ ਇਨਵੋਲਵਿੰਗ ਪਬਲਿਕ ਮਬਲਾਈਜੇਸ਼ਨ ਇਸ ਨੈਰੇਟਿਵ ਨੂੰ ਟੋਡਲੀ ਹੋਣੀ ਹੈ ਇੱਕ ਇੱਕ ਐਮਐਲਏ ਦੇ ਘਰ ਦੇ ਵਿੱਚ ਸੰਕੜਨ ਦੀ ਗਿਣਤੀ ਦੇ ਲੋਕਾਂ ਨੇ ਨਿਕਲ ਕੇ ਆਉਣਾ ਹੈ ਇਹ ਸਰਕਾਰ ਦਾ ਜਿਹੜਾ ਨਵਕਾਨੂ ਪਰਮਪਲੇਖਾ ਨਿਕਲ ਜਾਣਾ ਇਸ ਦੇ ਵਿੱਚ ਇਸ ਲਈ ਕੀਤਾ ਗਿਆ ਇੱਕ ਮੈਂ ਪੰਜਾਬ ਦੇ ਜਿਹੜੇ ਕਿਸਾਨਾਂ ਤੋਂ ਬਿਨਾ ਬਾਕੀ ਵਾਸੀ ਨੇ ਖਾਸ ਤੌਰ ਤੇ ਵਪਾਰੀ ਇੰਡਸਟਰੀ ਵਾਲੇ ਉਹਨਾਂ ਨੂੰ ਸਾਫ਼ ਤੌਰ ਤੇ ਕਹਿਣਾ ਚਾਹੁੰਨਾ ਮੈਂ ਆਪਣੇ ਸਾਥੀਆਂ ਨੂੰ ਕਈ ਵਾਰੀ ਕਿਹਾ ਸੀ ਸੋਚਾਂਗੇ ਇਹਦੇ ਤੇ ਇੱਕ ਮਹਿਮ ਚਲਾ ਕੇ ਜਿਸ ਤਰ੍ਹਾਂ ਦਿੱਲੀ ਮੋਰਚੇ ਵੇਲੇ ਸਾਰੇ ਸਾਥ ਦੇ ਰਹੇ ਸੀ ਉਹਨਾਂ ਨੂੰ ਇਹ ਸਮਝਾਵਾਂਗੇ ਵੀ ਆ ਜਿਹੜੀ ਕਿਸਾਨ ਕਿਸਾਨ ਅੰਦੋਲਨ ਹੈ ਇੱਕ ਕੰਦ ਹੈ ਸਰਕਾਰ ਦੇ ਅੱਗੇ ਜਿਹੜੀ ਉਹਨਾਂ ਦੀਆਂ ਕਾਰਪੋਰੇਟ ਪਾਲਿਸੀਆਂ ਨੂੰ ਅੱਗੇ ਨਹੀਂ ਵਧਣ ਦੇ ਰਹੀ ਜੇ ਕੰਧ ਟਹਿ ਗਈ ਤਾਂ ਉਹਨਾਂ ਨੂੰ ਕਬਜ਼ਾ ਕਰਨ ਵਾਸਤੇ ਸਰਕਾਰ ਨੇ ਹੱਫਤਾ ਨਹੀਂ ਲਾਉਣਾ ਇੱਥੇ ਵੱਡੇ ਵੱਡੇ ਮਾਲ ਕੰਟਰ ਹੋ ਜਾਣ ਆ ਜਾਣੀਆਂ ਇੱਥੇ ਸਾਰੀ ਦੁਕਾਨਦਾਰੀ ਖਤਮ ਹੋ ਜੇਗੀ ਸਾਰਾ ਵਪਾਰ ਖਤਮ ਹੋ ਜਾਏਗਾ ਟੋਟਲ ਸਾਰਾ ਕੋਈ ਕਾਰਪੋਰਟਾਈਜ਼ੇਸ਼ਨ ਹੋ ਜਾਏਗੀ ਹਰ ਕੰਮ ਦੀ ਇਸ ਲਈ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਭਈ ਕਿਸਾਨ ਸਾਰੇ ਪੰਜਾਬ ਦੀ ਲੜਾਈ ਸਾਰੇ ਦੇਸ਼ ਦੀ ਲੜਾਈ ਲੜ ਰਹੇ ਨੇ ਨਾ ਤਾਂ ਇਹ ਸਿਰਫ ਆਪਣੇ ਲਈ ਲੜ ਰਹੇ ਨੇ ਕਾਰਪੋਰਟਾਈਜੇਸ਼ਨ ਦੇ ਖਿਲਾਫ ਲੜਾਈ ਲੜੀ ਜਾ ਰਹੀ ਹੈ ਇਸ ਕਰਕੇ ਉਹਨਾਂ ਨੂੰ ਵੀ ਉਮਰਾ ਨਹੀਂ ਹੋਣਾ ਚਾਹੀਦਾ ਸਾਥ ਦੇਣਾ ਚਾਹੀਦਾ